ਤੇ ਹੁਣ ਇੱਧਰੋਂ ਦੇਖਾਂਗੇ ਮੇਰੇ ਵੀਰੋ, ਕੁੰਬੜਾ ਵਾਲੀਏ ਦੁੱਲੇ ਨੂੰ ਕਿਹੜਾ ਫੜੂਗਾ। ਸਾਹਮਣੇ ਦੁੱਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਫਾਨੇ ਨੇ ਵੀ ਮੋਟਰਸਾਈਕਲ ਜਿੱਤ ਲਿਆ। ਫਾਨੇ ਨੇ ਪਹਿਲਾ ਮੋਟਰਸਾਈਕਲ ਜਿੱਤਿਆ, ਪਰ ਆਹ ਵੇਖੋ ਪੁੱਠੀਆਂ ਪੈਂਦੀਆਂ ਹੋਈਆਂ, ਅੰਧੇ ਕੀਤੇ ਹੋਏ ਦੂਰ, ਸਮਾਂ ਬੀਤਦਾ ਹੋਇਆ। ਆਓ ਕਹਿੰਦੇ ਧੰਮੂ ਕੋਟ ਸੁੱਖੀਏ ਦੀ ਧਰਤੀ ਦਾ ਸਾਡੇ ਸਾਹਮਣੇ ਤਕੜਾ ਜੱਫਾ ਲਾ ਗਿਆ। ਉਧਰੋਂ ਨੁਕਰੇ ਨੂੰ ਲੱਗੇ ਹੋਏ ਜੱਫੇ ਦਾ ਬਦਲਾ ਲੈ ਗਿਆ ਉਹ ਸਵਰਨਿਆ ਸ਼ੇਰ ਕਹਾਣੀ।
ਲਓ ਸਾਹਮਣੇ ਰੇਸ਼ਮ ਮੇਰੇ ਵੀਰੋ, ਰਾਏਕੋਟ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਕਦੇ ਗੱਲਾਂ ਹੋਈਆਂ ਚੰਬੇ ਵਾਲੇ ਰੇਸ਼ਮ ਦੀਆਂ, ਕਦੇ ਜਾਮਾਂ ਦੀ ਧਰਤੀ ਦਾ, ਪਰ ਆਹ ਬਨੂੜ ਵਾਲਾ ਸੰਦੀਪ ਗੁੱਜਰ ਮੇਰੇ ਮਿੱਤਰੋ, ਅੱਜ ਦੇ ਟਾਈਮ ਦਾ ਮੰਨਿਆ ਪਰਮੰਨਿਆ ਜਾਫੀ ਹੋ ਗਿਆ ਸਾਹਮਣੇ। ਔਰ ਪਈ ਹੋਈ ਰੇਡ ਦੇ ਉੱਪਰ ਦੇਖਾਂਗੇ ਕਰਵਾਊ ਬੱਲੇ ਬੱਲੇ ਕਿ ਨਹੀਂ। ਵਾਹ ਗੱਭਰੂਆ, ਨੰਬਰ ਇਸ ਸਮੇਂ ਰੇਸ਼ਮ ਮੇਰੇ ਵੀਰੋ ਰਾਏਕੋਟ ਵਾਲਾ।
ਮੇਨ ਸਟੇਜ ਦੇ ਖੱਬੇ ਪਾਸੇ ਤੱਕਾਂਗੇ ਤਾਂ ਮਾਨਕ ਕਬੱਡੀ ਕਲੱਬ ਫਗਵਾੜੇ ਦੀ ਟੀਮ ਹੈ ਤੇ ਜੇ ਸੱਜੇ ਪਾਸੇ ਤੱਕਾਂਗੇ ਬਨੂੜ ਦੀ ਟੀਮ ਹੈ। ਗੱਬਰ ਦੀ ਸਾਊਂਡ ਹੈ ਮੇਰੇ ਵੀਰੋ, ਦੁਨੀਆ 'ਚ ਚੜ੍ਹਾਈ ਹੈ ਗੱਬਰ ਸਾਊਂਡ ਦੀ। ਉਮਰਿਆਣੇ ਦੀ ਧਰਤੀ ਬੂਟੇ ਦੇ ਗਰਾਈਂ ਨੇ, ਅੱਜ ਬੂਟਾ ਉਮਰਿਆਣੇ ਵਾਲਾ ਵੀ ਪੁੱਜਿਆ ਹੋਇਆ ਹੈ।
ਉਧਰ ਸਰਪੰਚ ਸਾਹਿਬ ਖੜ੍ਹੇ ਆ, ਜਰਨੈਲ ਸਿੰਘ ਜੀ ਜੈਲ ਸਾਹਿਬ, ਉਹਨਾਂ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਰੱਬ ਰੂਪੀ ਦਰਸ਼ਕਾਂ ਦੇ ਲਈ ਵੀ, ਸਾਰੇ ਪ੍ਰਬੰਧਕਾਂ ਦੇ ਲਈ ਵੀ, ਕੋਈ ਵੀ ਭਰਾ ਜਿਹੜਾ ਚੱਲਦੇ ਮੈਚਾਂ ਦੇ ਦੌਰਾਨ ਖੇਡ ਮੈਦਾਨ ਦੇ ਵਿੱਚ ਨਹੀਂ ਆਵੇਗਾ, ਇਹ ਬੇਨਤੀ ਨੂੰ ਸਵੀਕਾਰ ਕਰਿਓ। ਬਹੁਤ ਬਹੁਤ ਧੰਨਵਾਦ। ਲਓ ਆਓ ਲਈਏ ਰੱਬ ਦਾ ਨਾਂ ਤੇ ਅੱਜ ਦੇ ਪਹਿਲੇ ਮੈਚ ਦੀ ਜਿਹੜੀ ਆਪਾਂ ਸ਼ੁਰੂਆਤ ਕਰੀਏ ਕਿ ਅਰਦਾਸ ਕਰੀਏ ਜਦ ਕਾਰਜ ਸ਼ੁਰੂ ਕਰੀਏ, ਅਰਦਾਸ ਕਰੀਏ ਜਦ ਕਾਰਜ ਸ਼ੁਰੂ ਕਰੀਏ, ਫਿਰ ਜੀਤ ਹੀ ਜੀਤ ਪੰਜਾਬੀਆਂ ਦੀ। ਆਏ ਗਏ ਦੀ ਸੇਵਾ ਵਿੱਚ ਨਾ ਕਸਰ ਛੱਡਦੇ, ਪੁਰਾਣੀ ਇਹ ਵੀ ਹੈ ਰੀਤ ਪੰਜਾਬੀਆਂ ਦੀ।
ਪਹਿਲੀ
ਕਬੱਡੀ ਗੱਭਰੂ ਜੱਟ ਚੁੱਪ ਪੁੱਟ ਦਿੰਦੀ, ਉੱਠੇ ਜੱਟ ਜੱਟ ਸ਼ਮਸ਼ੀਰ ਪੰਜਾਬੀਆਂ ਦੀ। ਬਿਰਗ ਦੇਸ ਵਾਸਤੇ ਕੁਰਬਾਨੀਆਂ ਪਾਉਣ ਵਿੱਚ ਵੀ ਕਤਾਰ ਪਹਿਲੀ ਹੈ ਵੀਰ ਪੰਜਾਬੀਆਂ ਦੀ। ਲਓ ਪਹਿਲੀ ਰੇਡ ਨੁਕਰਾ ਚੌਥ ਵਾਲਾ ਪਾਉਣ ਲਈ ਵਾਧਾ ਹੋਇਆ ਹੈ।
ਇੱਕ ਇੱਕ ਰੀਪਲੇ ਆ, ਦੋਨੇ ਟੀਮਾਂ ਨੂੰ ਨੋਟ ਕਰ ਲਓ। ਇੱਕ ਇੱਕ ਰੀਪਲੇ ਤੋਂ ਵੱਧ ਨਹੀਂ ਰੀਪਲੇ ਮਿਲਣਾ। ਆਹ ਕਹਿੰਦੇ ਨੁਕਰਾ ਮੇਰੇ ਵਿੱਚੋਂ ਚੌਥ ਪਿੰਡ ਦਾ ਹਰਿਆਣੇ ਵਾਲਾ ਕਬੱਡੀ ਪਾ ਕੇ ਵਾਪਸ ਪਰਤਿਆ। ਕਬੱਡੀ ਪਾਉਣ ਦੇ ਲਈ ਉੜੂ ਉੜੂ ਕਰਦੀ ਜਵਾਨੀ। ਜੇ ਦੋ ਵਾਰ ਚੇਨ ਟੁੱਟੂ ਤਾਂ ਪੁਆਇੰਟ ਜਿਹੜਾ ਆ ਰੇਡਰ ਦੇ ਕਬਜ਼ੇ ਦੇ ਵਿੱਚ ਆ। ਸਵਰਨਿਆ ਚੱਕ ਬੈਕ ਦੇ ਸ਼ੇਰ ਕਾਣੀ ਪੈ ਗਈ ਕਬੱਡੀ।
ਲਓ ਸਾਹਮਣੇ ਰੇਡ ਮੇਰੇ ਵੀਰੋ, ਕਾਕਾ ਨਾਂ ਹੈ ਗੱਭਰੂ ਦਾ, ਇਹਦਾ ਠਾਕਰਗੜ੍ਹ ਪਿੰਡ ਹੈ, ਠਾਕਰਗੜ੍ਹ ਦੀ ਧਰਤੀ ਦਾ ਕਾਕਾ ਮੇਰੇ ਵੀਰੋ ਆਪਣੀ ਟੀਮ ਦੇ ਵੱਲੋਂ ਰੇਡ ਪਾਉਣ ਲਈ ਖੇਡ ਮੈਦਾਨ 'ਚ ਵੱਧ ਚੁੱਕਾ ਹੈ। ਚਾਰ ਜਾਫੀ ਦੇ ਇੱਕ ਬੰਨੇ ਫਾਨਾ ਰਸ਼ੀਦ ਪਿੰਡ ਵਾਲਾ ਔਰ ਦੂਸਰੇ ਬੰਨੇ ਸਫੀਆ ਰਸ਼ੀਦ ਵਾਲਾ, ਨਾਲ ਸ਼ਾਕਾ। ਔਰ ਆ ਦੇਖਾਂਗੇ ਇੱਕ ਬੰਨੇ ਫਾਨਾ ਰਸ਼ੀਦ ਪਿੰਡ ਵਾਲਾ, ਕੰਗਣ ਵਾਲੀ ਜੱਟ।
ਦਾ ਚੇਲਾ, ਪਰ ਸਾਹਮਣੇ ਦੇਖੋ ਠਾਕਰਗੜੀਆ ਕਾਕਾ ਮੇਰੇ ਵੀਰੋ, ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ। ਔਰ ਅਗਲੀ ਰੇਡ ਪਾਉਣ ਲਈ ਗੱਗੂ ਤੁੰਗਵਾਲੀ ਪਿੰਡ ਦਾ।
ਤੇ ਆਹ ਮੁੰਡੇ ਦਾ ਸਰੀਰ ਭਾਵੇਂ ਕੱਦ ਭਾਵੇਂ ਛੋਟਾ ਹੈ, ਇਹ ਮੁੰਡੇ ਦੇ ਪੈਰਾਂ ਦੇ ਵਿੱਚ ਭੁਚਾਲ ਸਹਿਕਦੇ ਨੇ। ਉਹ ਕਹਿੰਦੇ ਤੁੰਗਵਾਲੀ ਦੀ ਧਰਤੀ ਦਾ ਗੱਗੂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਸੰਦੀਪ ਗੁੱਜਰ ਲੱਗਿਆ ਹੋਇਆ, ਕਾਲਾ ਢੇਰਪੁਰੀਆ ਲੱਗਿਆ ਹੋਇਆ। ਇਹ ਗੁੱਜਰਾਂ ਦਾ ਪੁੱਤ ਸੰਦੀਪ ਟਰਾਈ ਕਰਦਾ ਹੈ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਕੁੰਭੜਾਲੀਆ ਦੁੱਲਾ ਕਬੱਡੀ ਪਾਉਣ ਦੇ ਇਲਾਕੇ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਤੇ ਦੂਜੇ ਪਾਸੇ ਫਾਨਾ ਰਸ਼ੀਦ ਵਾਲਾ ਖੜਾ ਹੈ, ਹਰਿਆਣੇ ਵਾਲਾ ਖੜਾ ਹੈ, ਸ਼ਾਕਾ ਦਿਆਲਪੁਰੀਆ, ਜਿਹੜੀ ਧਰਤੀ ਦਾ ਦਵਿੰਦਰ ਦਿਆਲਪੁਰੀਆ ਗਾਉਂਦਾ ਹੁੰਦਾ ਕਿ ਨ੍ਹੇਰੀਆਂ ਲਿਆ ਦੂੰ ਬਿੱਲੋ ਨ੍ਹੇਰੀਆਂ, ਜਿਹੜੀ ਧਰਤੀ ਦੇ ਮਣੀ ਵਰਗੇ, ਉਹ ਮਾਂ ਖੇਡ ਕਬੱਡੀ ਦੇ ਬਿੱਲੇ ਵਰਗੇ ਦੁਨੀਆ ਦੇ ਸਟਾਰ ਖਿਡਾਰੀ ਪੈਦਾ ਕੀਤੇ। ਪਰ ਆਹ ਮੁਕਾਬਲਾ ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਆਹ ਰੇਸ਼ਮ ਹੈ ਕਹਿੰਦੇ ਰਾਏਕੋਟ ਦੀ ਧਰਤੀ ਦਾ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਸਵਰਨਿਆ ਖੇਡ ਕਹਾਣੀ।
ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ।
ਆਹ ਕਹਿੰਦੇ ਮੰਡੀਆਂ ਦੀ ਧਰਤੀ ਦਾ ਜੱਜ ਹੈ, ਜਿਹੜੀ ਧਰਤੀ ਦੇ ਜੱਸੇ ਨੇ ਬਜ਼ੁਰਗੋ ਤੁਹਾਡੀਆਂ ਜਵਾਨੀਆਂ ਵੇਲੇ ਬਾਹਲੀ ਤਕੜੀ ਕਬੱਡੀ ਖੇਡੀ, ਧਰਤੀ ਦੇ ਤਾਰਿਆਂ ਤੋਂ ਟੁੱਟ ਕੇ ਅੰਬਰਾਂ ਦੇ ਤਾਰਿਆਂ ਤੋਂ ਜੜਿਆ ਗਿਆ ਹੈ। ਜਿਹੜੀ ਧਰਤੀ ਦਾ ਜੱਸੇ ਦਾ ਪੁੱਤ ਗੁਰਮੀਤ ਮੇਰੇ ਵੀਰੋ ਕਬੱਡੀ ਦਾ ਤਕੜਾ ਧਾਵੀ ਹੈ। ਲਾਡੀ ਵਰਗੇ, ਤੇਜਵਾਲ ਵਰਗੇ ਉਹ ਧਰਤੀ ਨੇ ਪੈਦਾ ਕੀਤੇ, ਜੱਜ ਉਹ ਧਰਤੀ ਦਾ ਕਬੱਡੀ ਪਾ ਕੇ ਵਾਪਸ ਆਇਆ ਹੈ। ਆਹ ਮੁੰਡੇ ਦੇ ਬਾਪੂ ਨੂੰ ਵੀ ਤੁਸੀਂ ਨੇ ਬਹੁਤ ਖੇਡਦਾ ਦੇਖਿਆ ਹੋਣਾ ਬਜ਼ੁਰਗੋ, ਜਿੰਦਰਾ ਲਸਾੜੇ ਵਾਲਾ ਦੁਨੀਆ ਦਾ ਸਟਾਰ ਖਿਡਾਰੀ ਰਿਹਾ ਹੈ। ਅੱਜ ਜਿੰਦਰੇ ਲਸਾੜੇ ਵਾਲੇ ਦਾ ਆਸ਼ੂ ਕਹਿੰਦੇ ਲਸਾੜੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਨੰਬਰ ਆਪਣੀ ਟੀਮ ਲਈ ਜੋੜ ਗਿਆ ਹੈ। ਚੱਲ ਵੇ ਗੱਭਰੂਆ, ਪਾ ਕਬੱਡੀ ਸਵਰਨਿਆ, ਖੇਡ ਕਹਾਣੀ।
ਆਹ ਮੁੰਡਾ ਮੇਰੇ ਵੀਰੋ ਸੁੱਖਾ ਬਨੂੜ ਦੀ ਧਰਤੀ ਦਾ। ਆਹ ਮੁੰਡੇ ਨੇ ਗਰਮੀ ਦੇ ਸੀਜ਼ਨ 'ਚ ਆਹ ਕਹਿੰਦੇ ਦੁੱਲੇ ਮਾਮੂਪੁਰੀ ਦੇ ਨਾਲ ਟੌਪ ਦੀਆਂ ਕਬੱਡੀਆਂ ਪਾ ਕੇ ਬਨੂੜ ਦੀ ਟੀਮ ਨੂੰ ਸੁਰਖੀਆਂ ਤੇ ਲਿਆਂਦਾ ਹੈ। ਇੱਕ ਬੰਨੇ ਸੁੱਖਾ ਬਨੂੜ ਵਾਲਾ ਔਰ ਦੂਸਰੇ ਬੰਨੇ ਰਸੀਦ ਪਿੰਡ ਦਾ ਸਫੀ ਕਰਦਾ ਹੋਇਆ ਕੋਸ਼ਿਸ਼। ਆਓ ਦੇਖਾਂਗੇ ਸੁੱਖਾ ਬਨੂੜ ਵਾਲਾ ਮੇਰੇ ਵੀਰੋ, ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ।
ਤੇ ਆਹ ਕਹਿੰਦੇ ਮੁੰਡਾ ਤਲਵੰਡੀ ਦੀ ਧਰਤੀ ਦਾ ਕਰਨ ਨਾਂ ਹੈ। ਖਾਧੀਆਂ ਖੁਰਾਕਾਂ ਮਾਰੀਆਂ ਮਿਹਨਤਾਂ ਮੁੰਡੇ ਦੇ ਸਰੀਰ ਤੇ ਨਜ਼ਰ ਆਉਂਦੀਆਂ ਨੇ। ਕਰਨ ਦੀ ਪਾਈ ਹੋਈ ਕਬੱਡੀ, ਕਾਲਾ ਢੇਰਪੁਰੀਆ ਵਿਚਕਾਰ ਲੱਗਿਆ ਹੋਇਆ ਹੈ, ਪਰ ਫੈਸਲਾ ਪ੍ਰੀਤ ਨਾਲ ਟੱਕਰ ਹੈ। ਨੰਬਰ ਜਿਹੜਾ ਮੇਰੇ ਵੀਰੋ ਕਰਨ ਆਪਣੀ ਟੀਮ ਲਈ ਜੋੜਦਾ ਹੋਇਆ। ਚੱਲ ਵੇ ਗੱਭਰੂਆ, ਪਾ ਕਬੱਡੀ। ਕਾਕਾ ਠਾਕਰਗੜੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਕੱਦ ਭਾਵੇਂ ਛੋਟਾ, ਪਰ ਦਲੇਰ ਪੁੱਤ ਕਬੱਡੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੈ। ਸ਼ਾਕਾ ਕਹਿੰਦੇ ਕੈਨੇਡਾ ਦੀ ਧਰਤੀ ਤੇ ਬਾਹਲਾ ਤਕੜਾ ਖੇਡਿਆ। ਅਰਸ਼ੀਨ ਵਾਲਾ ਸਫੀ ਉਰਲੇ ਪਾਸੇ ਹੈ ਤੇ ਉਹ ਚੂੜੇ ਵਾਲਾ ਚੋਬਰ ਕਹਿੰਦੇ ਫਾਨਾ ਰਸ਼ੀਦ ਵਾਲਾ ਹੈ। ਲੈ ਵੀ ਚੱਕ ਲਾਓ ਮੈਚ ਸਵਰਨੇ ਕਾਕੇ ਦੀ ਕਬੱਡੀ।
ਲਓ ਸਾਹਮਣੇ ਠਾਕਰਗੜ੍ਹ ਦੀ ਧਰਤੀ ਦਾ ਕਾਕਾ ਮੇਰੇ ਵੀਰੋ ਕਬੱਡੀ ਪਾ ਰਿਹਾ। ਚਾਰ ਟੌਪ ਦੇ ਜਾਫੀ ਅੱਗੇ, ਇੱਕ ਬੰਨੇ ਰਿਸ਼ੂ ਹਰਿਆਣੇ ਦੀ ਧਰਤੀ ਦਾ ਦੇਖਾਂਗੇ ਹੋ ਗਿਆ ਸਾਹਮਣੇ। ਆ ਵੀ ਮੰਨਿਆ ਪਰਮੰਨਿਆ ਜਾਫੀ ਹੈ। ਆ ਗੱਭਰੂ ਨੇ ਵੱਡੇ ਵੱਡੇ ਰੇਡਰ ਫੜਿਆ ਮੇਰੇ ਮਿੱਤਰੋ। ਦੇਖਾਂਗੇ ਕੋਸ਼ਿਸ਼, ਪਰ ਨੰਬਰ ਇਸ ਸਮੇਂ ਕਾਕਾ ਠਾਕਰਗੜ੍ਹ ਹੈ। ਇੱਕ ਕਾਕਾ ਰਾਮਿਆਂ ਵਾਲਾ ਅੱਜ ਬੁਲਟ ਨਾਲ ਸਨਮਾਨਿਆ ਜਾਣਾ ਹੈ।
ਇਹਦਾ ਚੌਪ ਪਿੰਡ ਹੈ, ਜ਼ਿਲ੍ਹਾ ਕੈਥਲ ਮੇਰੇ ਮਿੱਤਰੋ। ਇਹਨੂੰ ਦੁਨੀਆ ਨੁਕਰਾ ਕਹਿੰਦੀ ਆ। ਸੰਧੂਆ, ਛੇੜ ਕਹਾਣੀ।
ਇਹ ਨੁਕਰਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਦੁਨੀਆ ਨੁਕਰਾ ਕਹਿੰਦੀ ਹੈ, ਹਰਿਆਣੇ ਵਾਲਾ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਤੇ ਦੂਜੇ ਪਾਸੇ ਮੁਕਾਬਲਾ ਸਖਤ ਹੈ। ਅੱਜ ਨੁਕਰੇ ਨੇ ਜੱਫਾ ਖਾ ਲਿਆ, ਅੱਜ ਨੁਕਰੇ ਨੂੰ ਕਿਸੇ ਨੇ ਜੱਫਾ ਠੋਕਤਾ ਤੇ
ਤੁੰਗਵਾਲੀ ਦਾ ਗੱਗੂ ਆ, ਜਿੱਥੋਂ ਦਾ ਲਾਲਾ ਤੁੰਗਵਾਲੀਆ ਮੇਰੇ ਵੀਰੋ, ਬਹੁਤ ਤਕੜਾ ਪਹਿਲੀ ਚ ਖੇਡਿਆ, ਪਰ ਆ ਉਸ ਪਿੰਡ ਦਾ ਨੌਜਵਾਨ ਗੱਗੂ ਤੁੰਗਵਾਲੀਆ ਕਬੱਡੀ ਪਾਉਣ ਲਈ ਵਧਿਆ। ਆ ਕਿਹੜੇ ਬੱਚੀ ਹੈ, ਆਹ ਮੁੰਡਾ ਸੋਹਣੇ ਜੱਫੇ ਲਾਉਂਦਾ ਹੈ। ਇਹਦਾ ਨਾਂ ਜ਼ਰੂਰ ਪੁੱਛਣਾ ਪੈਣਾ ਸੰਧੂਆ, ਇਹਦੇ ਕੋਚ ਤੋਂ ਪੁੱਛ ਵੀ ਕੀ ਨਾਂ ਹੈ ਗੱਭਰੂ ਦਾ। ਬਹੁਤ ਸਿਰੇ ਦਾ ਜੱਫਾ ਹੈ, ਬੱਲੇ ਬੱਲੇ ਕਰਵਾਉਂਦਾ ਹੋਇਆ ਹੈ।
ਇਹ ਹਰਿਆਣੇ ਦਾ ਮਨਜੀਤ ਦਾ ਬਸਤੀ ਦਾ, ਦੋ ਜੱਫੇ ਤਕੜੇ ਠੋਕ ਗਿਆ। ਮਨਜੀਤ ਸੌੜੇ ਵਾਲਾ ਬੈਠਾ ਹੈ, ਝਨੇਰ ਵਾਲਾ ਪ੍ਰੇਮ ਬੈਠਾ ਹੈ। ਸੌੜੇ ਵਾਲੇ ਮਨਜੀਤ ਨੇ, ਪ੍ਰੇਮ ਝਨੇਰ ਨੇ ਮੇਰੇ ਵੀਰੋ ਕਬੱਡੀ ਦੇ ਵਿੱਚ ਉਹ ਨਾਂ ਚਮਕਾਇਆ ਹੈ, ਜਿਹੜਾ ਨਾਂ ਹੁਣ ਤੱਕ ਗੂੰਜਦਾ ਆਇਆ ਤੇ ਗੂੰਜਦਾ ਰਹੂ। ਉਹ ਮੇਰੇ ਵੀਰੋ, ਉਹ ਬੱਬਰ ਸ਼ੇਰ ਬੈਠੇ ਹੈ, ਮਨਜੀਤ ਸੌੜੇ ਵਾਲਾ ਤੇ ਪ੍ਰੇਮ ਝਨੇਰ ਵਾਲਾ। ਅੱਜ ਆਨੰਦ ਮਾਣਦੇ ਆ, ਯਾਰਾਂ ਦੀਆਂ ਯਾਰੀਆਂ ਨਿਭਾਉਣੀ ਹੈ। ਆਹ ਮੰਡੀਆਂ ਵਾਲਾ ਜੱਜ ਹੈ, ਉਹ ਦੂਜੇ ਪਾਸੇ ਹਾਂ ਬੱਲੇ ਬੱਲੇ ਫਾਨਾ। ਤਿੰਨ ਰੇਡਾਂ ਪਈਆਂ ਤੇ ਤਿੰਨਾਂ ਤੇ ਜੱਫੇ ਆ। ਹੁਣ ਚੌਥੀ ਤੇ ਵੇਖਾਂਗੇ, ਰੇਡਰ ਭੱਜੂ ਦਾ ਜੱਫਾ ਲੱਗੂ ਸਰਨਿਆ, ਫੇਰ ਉਹ ਕਹਾਣੀ।
ਆਓ ਕਹਿੰਦੇ ਜਿੰਦਰੇ ਲਸਾੜੇ ਵਾਲੇ ਦਾ ਪੁੱਤ ਆਸ਼ੂ ਉਸ ਸਮੇਂ ਕਬੱਡੀ ਪਾ ਰਿਹਾ, ਪਰ ਦੇਖੋ ਆਹ ਮੁੰਡੇ ਨੂੰ ਵਿਰਸੇ 'ਚ ਕਬੱਡੀ ਮਿਲੀ ਹੈ। ਬਾਪੂ ਨੇ ਪੁੱਤ ਨੂੰ ਰੀਝਾਂ ਨਾਲ ਪਾਲਿਆ ਹੈ, ਖੁੱਲੀਆਂ ਖੁਰਾਕਾਂ ਖਵਾ ਕੇ ਖੁੱਲੀ ਡੁੱਲੀ ਮਿਹਨਤ ਕਰਵਾਈ ਹੈ। ਇਹ ਲਸਾੜੇ ਵਾਲੇ ਜਿੰਦਰੇ ਦਾ ਪੁੱਤ ਆਸ਼ੂ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ ਹੈ। ਔਰ ਅਗਲੀ ਰੇਡ ਪਾਉਣ ਲਈ ਬਨੂੜ ਪਿੰਡ ਵਾਲਾ ਆ ਸੁੱਖਾ ਮੇਰੇ ਮਿੱਤਰੋ, ਇਸ ਸਮੇਂ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਕਬੀਰ ਧਾਲੀਵਾਲ, ਧੀਰਾ ਧਾਲੀਵਾਲ, ਰਾਮ ਧਾਲੀਵਾਲ, ਜਗਦੇਵ ਭਲਵਾਨ ਤੇ ਲਛਮਣ ਕੋਟਲਾ ਦੀ ਟੀਮ ਖੇਡਦੀ ਆ। ਲਓ ਦੇਖੋ
ਇਹ ਫਾਨਾ ਰਸ਼ੀਦ ਵਾਲਾ, ਇਹਨੇ ਥੋੜੇ ਦਿਨ ਪਹਿਲਾਂ ਆਪਣੀ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿੱਤਿਆ। ਉਹ ਮੋਟਰਸਾਈਕਲ ਆਪਣੇ ਉਸਤਾਦ ਜੰਟ ਦੀਪ ਖਾੜਾ, ਉਹ ਮੇਰੇ ਵੀਰੋ, ਉਹ ਕੰਗਣ ਵਾਲੀਆ, ਉਹ ਖਾੜੇ ਤੇ ਦੀਪ ਨੂੰ ਭੇਟ ਕੀਤਾ ਕਿ ਮੈਂ ਪਹਿਲਾ ਮੋਟਰਸਾਈਕਲ ਆਪਣੇ ਉਸਤਾਦ ਨੂੰ ਭੇਟ ਕਰਨਾ ਹੈ। ਉੱਥੇ ਮਿਹਨਤ ਮਾਰ ਕੇ ਵੱਡਾ ਮੱਲ ਬਣਿਆ ਹੈ। ਸਾਹਮਣੇ ਕਬੱਡੀ ਕਹਿੰਦੇ ਰੇਸ਼ਮ ਮੇਰੇ ਵੀਰੋ, ਰਾਏਕੋਟੀਆ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ। ਆਹ ਹੈ ਪ੍ਰੀਤ, ਆਹ ਰੇਸ਼ਮ, ਆਹ ਪ੍ਰੀਤ, ਆਹ ਰੇਸ਼ਮ, ਆਹ ਪ੍ਰੀਤ ਤੇ ਆਹ ਰੇਸ਼ਮ। ਰਾਏਕੋਟੀਆ ਨੰਬਰ ਆਪਣੀ ਟੀਮ ਲਈ ਜੋੜ ਗਿਆ ਹੈ। ਉਧਰੋਂ ਸਾਡੀ ਜ਼ਿੰਦਗੀ ਦਾ ਮਾਣ ਮੇਰੇ ਵੀਰੋ ਬੂਟਾ ਉਮਰੀਆਣੇ ਵਾਲਾ, ਉੱਚ ਕੋਟੀ ਦਾ ਅੰਤਰਰਾਸ਼ਟਰੀ ਬੁਲਾਰਾ ਹੈ ਤੇ ਬਿੱਟੂ ਸੈਦੋਕੇ ਵਾਲਾ ਗਾਉਂਦਾ ਵੀ ਵਧੀਆ ਤੇ ਬੋਲ ਵੀ ਵਧੀਆ ਬੋਲਦਾ। ਅੰਤਰਰਾਸ਼ਟਰੀ ਬੁਲਾਰਾ ਤੇ ਨਿੰਮਾ ਸੇਖਾ ਅੰਤਰਰਾਸ਼ਟਰੀ ਬੁਲਾਰਾ, ਲੱਖਾ ਖਿਆਰੀ ਦਾ ਅੱਜ 1 ਲੱਖ ਨਾਲ ਸਨਮਾਨ ਹੋਇਆ। ਦੀਪੂ ਅਮਨਗੜੀਆ, ਬਸੰਤ ਸੈਦੋਵਾਲ ਤੇ ਸ਼ਰਨਾ ਤਖਤੂਪੁਰਾ, ਇਹਨਾਂ ਸਾਰੇ ਬੁਲਾਰਿਆਂ ਦਾ ਧੰਨਵਾਦ ਕਰਦੇ ਆ। ਆਹ ਦੇਖੋ, ਇਹ ਹਰਿਆਣੇ ਵਾਲਾ ਧਨੌਰੀ ਵਾਲਾ ਇਸ਼ੂ ਹੈ ਤੁਹਾਡੇ ਸਾਹਮਣੇ, ਲੱਕ ਫੜ ਕੇ ਜੱਫਾ ਤਕੜਾ ਮਾਰ ਗਿਆ ਉਹ ਸਵਰਨਿਆ। ਕਬੱਡੀ ਕਰਨ ਦੀ ਤਲਵੰਡੀ ਵਾਲੇ ਦੀ ਪੈ ਗਈ ਤੇ ਖੇਡ ਕਹਾਣੀ।
ਲਓ ਤਲਵੰਡੀ ਰਾਏ ਦੀ ਧਰਤੀ ਹੈ ਮੇਰੇ ਵੀਰੋ, ਰਾਏਕੋਟ ਦੀ ਬੁੱਕਲ ਦਾ ਪਿੰਡ ਹੈ ਤਲਵੰਡੀ ਰਾਏ, ਰਾਏ ਕੱਲੇ ਦੀ ਧਰਤੀ ਹੈ। ਆਹ ਕਿਤੇ ਬਹੁਤ ਭਾਗਾਂ ਵਾਲੀ ਧਰਤੀ ਦਾ ਗੱਭਰੂ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਮਨਜੀਤ ਬਸਤਰੀ ਵਾਲਾ ਮੇਰੇ ਮਿੱਤਰੋ, ਤੀਜਾ ਜੱਫਾ ਆ ਮੈਦਾਨ ਲਾ ਕੇ ਬੱਲੇ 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 ਕਰਵਾਉਣ ਲੱਗਿਆ। ਦੇਖੋ ਵਾਹ ਓਏ ਗੱਭਰੂਆ, ਆਓ ਸਿਰਾ ਲਾ ਦਿੱਤਾ ਹੈ ਤੇ ਅਗਲੀ ਰੇਡ ਸਾਡੇ ਦੇ ਕੋਚ ਦਾ ਚੇਲਾ।
ਸਾਡੇ ਮਨ ਸੁਖਦਾਲ ਤੇ ਕੈਨੇਡਾ ਕਾਕੇ ਦਾ ਛੋਟਾ ਵੀਰ ਹੈ, ਕੈਨੇਡਾ ਲਾਈਵ ਤੱਕਦਾ ਹੈ। ਉਹਦੀਆਂ ਗੂੜ੍ਹੀਆਂ ਰਿਸ਼ਤੇਦਾਰੀਆਂ ਨੇ ਇਸ ਨਗਰ ਦੇ ਵਿੱਚ। ਕਾਕਾ ਕਹਿੰਦਾ ਤਾਂ ਹੀ ਦਾ ਸੰਧੂਆ ਤਕੜੀ ਟੀਮ ਬਣਾ ਕੇ ਲੈ ਕੇ ਆਇਆ। ਸਾਹਮਣੇ ਕਹਿੰਦੇ ਕੁੰਭੜਾ ਵਾਲਾ ਦੁੱਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਮੁਕਾਬਲਾ ਖੜਕਾ ਦੜਕਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪੈ ਗਈਆਂ ਧੌਲਾਂ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਆ। ਨੁਕਰਿਆ ਸੰਭਲ ਕੇ ਜਾਈਏ, ਪਰਲੇ ਪਾਸੇ ਤੈਨੂੰ ਜੱਫਾ ਲਾਉਣ ਲਈ ਉਹ ਤਿਆਰ ਖੜੇ ਨੇ ਸਵਰਨਿਆ। ਖੇਡ ਕਹਾਣੀ।
ਲਾਓ ਨੁਕਰਾ ਮੇਰੇ ਵੀਰੋ, ਹਰਿਆਣੇ ਵਾਲਾ, ਚੌਕ ਵਾਲਾ, ਕੈਥਲ ਵਾਲਾ ਨੁਕਰਾ, ਇਸ ਦੇ ਅੰਕੁਸ਼ ਨਾਂ ਹੈ ਗੱਭਰੂ ਦਾ, ਪਰ ਕਬੱਡੀ ਜਗਤ ਦੇ ਨਾਂ ਆ ਨੁਕਰੇ ਦਾ ਦਿੱਤਾ। ਇੱਕ ਬੰਨੇ ਢੇਰਪੁਰੀਆ ਕਾਲਾ ਔਰ ਚੰਡੀਗੜ੍ਹ ਏਰੀਆ ਦਾ ਗੱਭਰੂ ਹੋ ਗਿਆ ਸਾਹਮਣੇ, ਔਰ ਇੱਕ ਬੰਨੇ ਕੈਥਲ ਵਾਲਾ, ਇੱਕ ਬੰਨੇ ਚੰਡੀਗੜ੍ਹੀਆ। ਦੇਖੋ ਕੋਸ਼ਿਸ਼ ਕਰਦਾ ਤੇ ਨੰਬਰ ਇਸ ਸਮੇਂ ਨੁਕਰਾ ਮੇਰੇ ਵੀਰੋ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਔਰ ਅਗਲੀ ਰੇਡ ਪਾਉਣ ਦੇ ਲਈ ਕਾਕਾ ਔਰ ਠਾਕਰਗੜ੍ਹ ਦੀ ਧਰਤੀ ਦਾ ਫੇਰ ਵਾਧਾ ਹੋਇਆ ਹੈ।
ਠਾਕਰਗੜੀਆ ਕਾਕਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਉਹ ਦੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚ ਗੱਭਰੂ, ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਮੇਰੇ ਵੀਰੋ। ਪਾਈ ਹੋਈ ਕਬੱਡੀ ਤੇ ਦੂਜੇ ਪਾਸੇ ਚਾਰ ਖੜੇ ਨੇ, ਆਓ ਸਿਰੇ ਦੇ ਚਾਰ ਖੜੇ ਨੇ। ਅਗਲੀਆਂ ਟੀਮਾਂ ਦੋਨੋਂ ਗਰਾਊਂਡ ਦੇ ਵਿੱਚ ਆ ਜਾਓ। ਹਰਜੀਤ ਕਬੱਡੀ ਕਲੱਬ ਬਾਜਾਖਾਨਾ ਤੇ ਸ਼੍ਰੀ ਬੇਰ ਸਾਹਿਬ ਸੁਰਖਪੁਰ ਕਪੂਰਥਲਾ, ਇਹ ਟੀਮਾਂ ਦੇ ਖਿਡਾਰੀ ਜਿਹੜੇ ਜਲਦੀ ਗਰਾਊਂਡ ਦੇ ਵਿੱਚ ਆ ਜਾਣਗੇ। ਗੱਗੂ ਕਬੱਡੀ ਪਾਉਣ ਦੇ ਲਈ ਤੁੰਗਵਾਲ ਦੀ ਧਰਤੀ ਦਾ ਅੱਗੇ ਵੱਲ ਵਾਧਾ ਹੋਇਆ।
ਆਓ ਸਾਹਮਣੇ ਤੁੰਗ ਵਾਲੀਆ ਗੱਗੂ ਮੇਰੇ ਵੀਰੋ, ਇਸ ਨੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਆਹ ਦੇਖਾਂਗੇ ਚਾਰ ਜਾਫੀ, ਇੱਕ ਬੰਨੇ ਸੰਦੀਪ, ਆਹ ਗੁੱਜਰਾਂ ਦਾ ਮੁੰਡਾ ਦੇਖੋ, ਆ ਵੀ ਸਿਰੇ ਸਿਰੇ ਦੇ ਲਾਉਂਦਾ, ਉਹ ਖਰੇ ਖਰੇ ਢਾਉਂਦਾ। ਆਹ ਦੇਖੋ ਹੁੰਦੀ ਬੱਲੇ ਬੱਲੇ, ਇੱਕ ਬੰਨੇ ਤੁੰਗ ਵਾਲੀਆ ਔਰ ਦੂਸਰੇ ਬੰਨੇ ਸੰਦੀਪ ਗੁੱਜਰ ਦੇ ਦਰਮਿਆਨ ਔਰ ਚੱਲਦੀ ਹੋਈ ਸਿਰੇ ਦੀ ਟੱਕਰ। ਬਾਵੇ ਗੱਭਰੂਆ, ਬਾਵੇ ਗੱਭਰੂਆ, ਬੱਲੇ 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 ਬੱਲੇ।
ਆਹ ਟੱਕਰ, ਆਹ ਟੱਕਰ ਰਾਮੇ ਦੇ ਕਬੱਡੀ ਕੱਪ ਦੀ ਕਿਵੇਂ ਲੱਗੀ ਦਰਸ਼ਕੋ? ਤਾੜੀਆਂ ਪੈ ਗਈਆਂ। ਆਹ ਆਉਂਦਾ ਸਵਾਦ ਉਸ ਵੇਲੇ ਜਿਨ੍ਹਾਂ ਕੋਲ ਹੈ। ਅੱਜ ਕਾਕੇ ਰਾਮਿਆਂ ਵਾਲੇ ਨੂੰ ਬੁਲਟ ਮਿਲਣਾ ਹੈ। ਕਾਕਿਆ, ਉਹ ਬਾਰੀ ਆਈ ਭਾਵੇਂ ਲੇਟ ਆਈ, ਇਹ ਬਾਰੀ ਅੱਜ ਤੋਂ ਘੱਟੋ ਘੱਟ 5-6 ਸਾਲ ਪਹਿਲਾਂ ਚਾਹੀਦੀ ਸੀ। ਕਾਕਾ ਮਨਜੀਤ ਸੌਰਾ ਕਹਿੰਦਾ ਕਿ ਕਾਕਾ ਰਾਮਿਆਂ ਵਾਲਾ, ਉਹ ਕਹਿੰਦੇ ਦਸ਼ਮੇਸ਼ ਕਬੱਡੀ ਕਲੱਬ ਕਾਲਖਲੀ ਬਹੁਤ ਤਕੜਾ ਖੇਡਦਾ ਰਿਹਾ, ਸਾਡੇ ਕਦੇ ਬੋਲ ਨਹੀਂ ਮੋੜੇ ਤੇ ਅੱਜ ਅਸੀਂ ਵੀ ਵੀਰ ਦੇ ਬੋਲ ਪਗਾਉਣ ਆਏ।
ਤੇ ਸੰਧੂਆ, ਮੋਟਰਸਾਈਕਲ ਦੀ ਬਾਰੀ ਆਈ ਆ, ਭਾਵੇਂ ਲੇਟ ਆਈ ਹੈ, ਆ ਗਈ ਹੈ, ਪਰ ਆਓ ਬੈਠਾ ਸਿਉੜੇ ਵਾਲਾ ਮਨਜੀਤ, ਆਓ ਬੈਠਾ ਪ੍ਰੇਮ ਕਲੇਰ, ਕਹਿੰਦੇ ਵਾਅਦਾ ਹੈ, ਇਹਨੂੰ ਕੈਨੇਡਾ ਦਾ ਟੂਰ ਵੀ ਲਵਾਵਾਂਗੇ। ਧੰਨਵਾਦ। ਆਓ ਸਾਹਮਣੇ ਦੇਖੋ, ਆ ਮੇਰੇ ਵੀਰੋ, ਸਮੇਂ ਆਸ਼ੂ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ ਔਰ ਅਗਲੀ ਰੇਡ ਪਾਉਣ ਲਈ ਬਨੂੜ ਪਿੰਡ ਵਾਲਾ ਆਹ ਸੁੱਖਾ ਵਧਿਆ ਹੋਇਆ ਹੈ।
ਸਾਹਮਣੇ ਸੁੱਖਾ ਕਹਿੰਦੇ ਬਨੂੜ ਪਿੰਡ ਦੀ ਧਰਤੀ ਦਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਆ ਸਫੀਆ ਰਸ਼ੀਦ ਵਾਲਾ, ਰਸ਼ੀਦ ਦੀ ਧਰਤੀ ਮੇਰੇ ਵੀਰੋ, ਇੱਕ ਪਾਸੇ ਪੌਣ ਦਾ ਏਰੀਆ ਤੇ ਦੂਜੇ ਪਾਸੇ ਲੁਧਿਆਣੇ ਦਾ ਏਰੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੁੱਖਾ ਤੇ ਦੂਜੇ ਪਾਸੇ ਸਫੀ। ਆ ਰਾਏਕੋਟੀਆ ਚੱਲਿਆ ਓਏ ਸਵਰਨਿਆ।
ਇਹਨੂੰ ਰੇਸ਼ਮ ਕਹਿੰਦੀ ਆ ਦੁਨੀਆ ਮੇਰੇ ਵੀਰੋ, ਰੇਸ਼ਮ ਰਾਏਕੋਟ ਦੀ ਧਰਤੀ ਦਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਭਾਗਾਂ ਵਾਲੀ ਧਰਤੀ ਹੈ, ਬਾਜਾਂ ਵਾਲੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਗੁਰਦੁਆਰਾ ਟਾਹਲੀ ਵਾਲਾ ਸਾਹਿਬ। ਆਹ ਮੁੰਡਾ ਉੱਥੋਂ ਚੱਲ ਕੇ ਆਇਆ ਹੋਇਆ ਹੈ। ਆ ਰਾਏਕੋਟੀਆ ਰੇਸ਼ਮ ਮੇਰੇ ਮਿੱਤਰੋ, ਇੱਕ ਬੰਨੇ ਪ੍ਰੀਤ ਆ ਪੁਆਇੰਟ ਏਰੀਆ ਦਾ ਬਨੂੜ ਬੜਾ ਕਰਦਾ ਕੋਸ਼ਿਸ਼ ਤੇ ਨੰਬਰ ਇਸ ਵੇਲੇ ਦੇਖਦੇ ਹਾਂ, ਰੇਸ਼ਮ ਆਪਣੀ ਟੀਮ ਦੇ ਵਾਸਤੇ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਏ।
ਚੱਲ ਗੱਭਰੂਆ ਪਾ ਕਬੱਡੀ ਤੇ ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ, ਜੀਦਾਰੇ ਦੀ ਕੁਸ਼ਤੀ, ਉਹ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਆ ਮੇਲੀ ਬਣ ਕੇ ਦੇਖ ਮੇਲੀਆ, ਮੇਲਾ ਯਾਰਾਂ ਦਾ ਭੰਬੂ ਹੈ। ਪਾ ਖੇਡ ਕਬੱਡੀ ਦਾ ਯਾਰ ਜਾਫੀ ਤੇ ਘੁੱਟ ਘੁੱਟ ਪਾ ਲੈ ਜੱਫੀਆਂ, ਦਿਨ ਰਹਿ ਗਏ ਛੁੱਟੀ ਦੇ ਥੋੜ੍ਹੇ। ਬਹੁਤ ਤਕੜਾ ਜੱਫਾ ਲਾਇਆ ਤੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ। ਫੇਰ ਕਬੱਡੀ ਪੈ ਗਈ।
ਲਓ ਸੌਰਭ ਹਰਿਆਣੇ ਵਾਲਾ ਮੇਰੇ ਵੀਰੋ, ਸਮੇਂ ਰੇਡ ਪਾਉਣ ਲਈ ਖੇਡ ਮੈਦਾਨ ਤੇ ਵਧਿਆ ਹੋਇਆ ਕਾਕਾ ਰਾਮਿਆਂ ਵਾਲਾ। ਜਿੱਥੇ ਵੀ ਆਵਾਜ਼ ਸੁਣਦਾ, ਸਾਨੂੰ ਗਰਾਊਂਡ ਜਾ ਕੇ ਮਿਲੇ। ਬੜੀ ਮਿਹਰਬਾਨੀ ਕਾਕੇ ਬਾਈ ਨੂੰ, ਬੇਨਤੀ ਹੈ ਜਲਦੀ ਮਿਲੇ। ਲਓ ਸਾਹਮਣੇ ਸੌਰਭ ਹਰਿਆਣੇ ਵਾਲਾ ਔਰ ਦੂਸਰੇ ਬੰਨੇ ਢੇਰਪੁਰ ਦੀ ਧਰਤੀ ਦਾ ਕਾਲਾ ਕੋਸ਼ਿਸ਼ ਕਰਦਾ ਆ। ਬਾਓ ਸੌਰਭ ਮੇਰੇ ਵੀਰੋ, ਇੱਕ ਵਧੀਆ ਨੰਬਰ ਦਾ ਵਾਧਾ ਕਰਦਾ ਹੋਇਆ ਆ। ਕਿਤੇ ਮੌਲੀ ਪਹਿਲਵਾਨ ਦੀ ਧਰਤੀ ਦੇ ਪਿੰਦੇ ਤੇ ਮੱਖਣ ਕੋਚ ਦਾ ਚੰਡਿਆ ਹੋਇਆ ਖਿਡਾਰੀ ਕੁੰਬੜਾ ਵਾਲਾ ਦੁੱਲਾ ਕਬੱਡੀ ਪਾਉਂਦਾ ਹੋਇਆ।
ਆਓ ਕਹਿੰਦੇ ਕੁੰਬੜਾ ਵਾਲਾ ਦੁੱਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆ ਸਿੱਧਾ ਟੱਚ ਕਹਿੰਦੇ ਫਾਨੇ ਤੇ ਮਾਰਿਆ, ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਕਰਨ ਤਲਵੰਡੀ ਰਾਏ ਦੀ ਧਰਤੀ ਦਾ, ਰਾਏਕੋਟ ਦਾ ਏਰੀਆ ਮੁੰਡੇ ਦਾ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਜਿਹੜੀ ਧਰਤੀ ਦਾ ਇੰਦਰ ਮੇਰੇ ਵੀਰੋ ਬਹੁਤ ਤਕੜਾ ਜਾਫੀ ਹੈ, ਪੁਲਸੀਆ ਬਹੁਤ ਤਕੜਾ ਜਾਫੀ ਹੈ, ਉਹ ਧਰਤੀ ਦਾ ਤੁਹਾਡੇ ਸਾਹਮਣੇ ਆਹ ਕਰਨ ਤੇ ਦੂਜੇ ਪਾਸੇ ਸੰਦੀਪ ਗੁੱਜਰ ਤੇ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ।
ਲਓ ਸਾਹਮਣੇ ਰੇਡ ਮੇਰੇ ਵੀਰੋ, ਕਾਕਾ ਠਾਕਰਗੜ੍ਹ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਫੇਰ ਵਾਧਾ ਹੋਇਆ ਹੈ। ਜੂੜੇ ਤੇ ਬੱਧਾ ਹੋਇਆ ਰੁਮਾਲ ਹੈ ਕਿ ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਉਹਨਾਂ ਵਰਗਾ ਹੋਣਾ ਹੈ। ਜੁਗਾਂ ਜੁਗਾਂ ਤੱਕ ਰਹਿਣੀ ਹੈ ਯਾਦਾਂ ਉਸ ਦਰਵੇਸ਼ ਦੀਆਂ ਕਿ ਕੌਣ ਕਰੂਗਾ ਰੀਸਾਂ, ਕਲਗੀਧਰ ਦਸ਼ਮੇਸ਼ ਦੀ ਹੈ। ਲਓ ਪਈ ਹੋਈ ਕਾਕੇ ਦੀ ਰੇਡ, ਇੱਕ ਬੰਨੇ ਦਿਆਲਪੁਰ ਦੀ ਧਰਤੀ ਦਾ ਸ਼ਾਕਾ ਕੈਨੇਡਾ 'ਚ ਬੱਲੇ ਬੱਲੇ ਕਰਵਾਇਆ ਗੱਭਰੂ, ਔਰ ਦੂਸਰੇ ਬੰਨੇ ਧੰਮੂ ਕੋਟ ਸੁੱਖੇ ਵਾਲਾ ਤੇ ਆਰ ਸੀਲ ਪਿੰਡ ਵਾਲਾ ਫਾਨਾ, ਜਿਹਨੇ ਕੋਸ਼ਿਸ਼ ਕੀਤੀ ਹੈ ਤੇ ਨੰਬਰ ਇਸ ਵੇਲੇ ਕਾਕਾ ਆਪਣੀ ਟੀਮ ਵਾਸਤੇ ਜੋੜ ਗਿਆ ਹੈ। ਆਹ ਅਗਲੀ ਰੇਡ।
ਅੱਧਾ ਸਮਾਂ ਇਸ ਮੁਕਾਬਲੇ ਦਾ ਹੋ ਗਿਆ ਹੈ। ਅੱਧੇ ਸਮੇਂ ਦੇ ਆ ਨੰਬਰ ਨੋਟ ਕਰਿਓ। ਬਨੂੜ ਦੇ ਅੰਕ ਨੇ ਜਿਹੜੇ 15 ਨੇ, ਮਾਨਕ ਕਬੱਡੀ ਕਲੱਬ ਫਗਵਾੜੇ ਦੇ 17.5 ਨੰਬਰ ਹੈ।
ਬਹੁਤ ਚੋਟੀ ਦਾ ਮੈਚ, ਸਿਰਫ 2.5 ਨੰਬਰਾਂ ਦੇ ਫਰਕ ਦੇ ਨਾਲ ਜਿਹੜਾ ਇਹ ਮੈਚ ਖੇਡਿਆ ਜਾ ਰਿਹਾ ਹੈ। ਇੱਕ ਬੰਨੇ 15 ਨੰਬਰ ਹੈ ਬਨੂੜ ਤੇ ਆਪਣੇ ਸਾਥੀਆਂ ਦੇ ਨਾਲ ਪੁੱਜਿਆ ਹੈ। ਸਮੁੱਚੀ ਟੀਮ ਦਾ ਅਸੀਂ ਸਤਿਕਾਰ, ਧੰਨਵਾਦ ਤੇ ਜੀ ਆਇਆਂ ਨੂੰ ਆਖਦੇ ਹਾਂ। ਬਹੁਤ ਬਹੁਤ ਸਤਿਕਾਰ, ਸ਼ੁਕਰੀਆ, ਮਿਹਰਬਾਨੀ।
ਹੈਲੋ।
ਇਸ ਤੋਂ ਅਗਲੀਆਂ ਟੀਮਾਂ ਵੀ ਅਨਾਉਂਸ ਕਰਕੇ ਰੱਖ ਦਿਓ ਜੀ।
ਸਾਡਾ ਬਾਈ ਜੱਗੀ ਢੰਡੇ ਬੰਨੇ ਵਾਲਾ, ਜਰਮਨ ਦੀ ਧਰਤੀ ਤੇ ਵਸਦਾ ਭਰਾ, ਗੱਡੀਆਂ ਵੰਡਦਾ ਖਿਡਾਰੀਆਂ ਨੂੰ ਹੁਣ ਤੱਕ ਮੇਰੇ ਵੀਰੋ। ਆਓ ਕਹਿੰਦੇ ਮੋਟਰਸਾਈਕਲ ਤੇ ਗੱਡੀਆਂ ਵੰਡੀਆਂ ਨੇ। ਵੱਡੇ ਦਿਲ ਵਾਲਾ ਕਬੱਡੀ ਪ੍ਰਮੋਟਰ ਆ ਸੰਧੂਆ, ਅੱਜ ਇੱਥੇ ਟੀਮਾਂ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਬਾਈ ਜੱਗੀ ਢੰਡੇ ਬੰਨੇ ਵਾਲਾ, ਜਰਮਨ ਵਾਲਾ ਭਰਾ ਸਾਡਾ ਆਪਣੇ ਯਾਰਾਂ ਬੇਲੀਆਂ ਦੇ ਨਾਲ ਪੁੱਜਿਆ।
ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਦਾ ਬਹੁਤ ਵੱਡਾ ਨਾਮ ਮੇਰੇ ਵੀਰੋ, ਉਸ ਕਲੱਬ ਤੋਂ ਜੱਗੀ ਢੰਡਾ ਬੰਨਾ ਜੀ ਵਿਸ਼ੇਸ਼ ਤੌਰ ਤੇ ਪੁੱਜਿਆ ਹੈ। ਅੱਜ ਦੀਆਂ ਟੀਮਾਂ ਬਣਾਉਣ ਲਈ ਵੱਡਾ ਰੋਲ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਨੁਕਰਾ ਚੌਥ ਪਿੰਡ ਵਾਲਾ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਔਰ ਸਾਹਮਣੇ ਨੰਬਰ ਦਾ ਸ਼ਾਨਦਾਰ ਵਾਧਾ ਗੱਭਰੂ ਨੇ ਆਪਣੀ ਟੀਮ ਦੇ ਵਾਸਤੇ ਕਰ ਦਿੱਤਾ ਹੈ। ਔਰ ਅਗਲੀ ਰੇਡ ਪਾਉਣ ਲਈ ਠਾਕਰਗੜ੍ਹ ਦੀ ਧਰਤੀ ਦਾ ਕਾਕਾ ਖੇਡ ਮੈਦਾਨ 'ਚ ਵਧਦਾ ਹੈ, ਹਲਕੇ ਹਲਕੇ ਕਦਮ ਅਗਾਂਹ ਵੱਲ ਨੂੰ ਵਧਾਉਂਦਾ ਹੋਇਆ ਤੇ ਸੰਧੂਆ ਹੱਥਾਂ ਨੂੰ ਲਾ ਕੇ ਕਲੀ ਗੱਭਰੂ ਨੇ ਆਹ ਤਿਆਰੀ ਖਿੱਚ ਦਿੱਤੀ ਹੈ।
ਤੇ ਅਗਲੀਆਂ ਟੀਮਾਂ ਜਿਹੜੀਆਂ ਦੋਨੋਂ ਗਰਾਊਂਡ ਦੇ ਵਿੱਚ ਆ ਜਾਓ। ਹਰਜੀਤ ਕਬੱਡੀ ਕਲੱਬ ਬਾਜਾਖਾਨਾ ਤੇ ਸ਼੍ਰੀ ਬੇਰ ਸਾਹਿਬ ਸੁਰਖਪੁਰ ਕਪੂਰਥਲਾ, ਇਹ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ, ਬੇਨਤੀ ਹੈ। ਉਧਰੋਂ ਸਾਡਾ ਅਮਨਦੀਪ ਪ੍ਰਧਾਨ ਤੇ ਰਣਜੀਤ ਮੀਤ ਪ੍ਰਧਾਨ ਸਾਡੇ ਭਰਾ ਵੱਡੀਆਂ ਡਿਊਟੀਆਂ ਨਿਭਾ ਰਹੇ ਆ। ਜਰਨੈਲ ਜੈਲਾ ਸਰਪੰਚ, ਯਾਰਾਂ ਦਾ ਯਾਰ ਆ, ਬਾਈ ਦਾ ਚਾਅ ਵੀ ਚੱਕਿਆ ਜਾ ਰਿਹਾ ਹੈ। ਆ ਰਾਜ ਰਾਮ ਹੋਰੀਂ ਕਾਕਾ ਕਬੱਡੀ ਖਿਡਾਰੀ, ਲਛਮਣ ਕਬੱਡੀ ਕੋਚ, ਜਗਦੇਵ ਢਿੱਲੋਂ ਹੋਰੀਂ, ਸਾਰੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਅੱਜ ਰੇਲ ਸਾਰੇ ਦਾ ਪੁੱਤ ਕਬੱਡੀ ਪਾਉਣ ਦੇ ਲਈ ਆਸ਼ੂ ਮੇਰੇ ਵੀਰੋ ਅੱਗੇ ਵੱਲ ਵਧਦਾ ਹੋਇਆ। ਹੁਣ ਵੇਖਾਂਗੇ ਹਰਿਆਣੇ ਵਾਲਾ, ਪਰ ਫੈਸਲਾ ਫੌਜੀ ਨੇ ਕਰਨਾ ਹੈ। ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਆਹ ਮੰਡੀਆਂ ਵਾਲਾ ਜੱਜ ਕਬੱਡੀ ਪਾਉਂਦਾ, ਉਹ ਸਰਨਿਆ ਸ਼ੇਰ ਕਹਾਣੀ।
ਆਓ ਕਹਿੰਦੇ ਮੰਡੀਆਂ ਵਾਲਾ ਜੱਜ ਮੇਰੇ ਵੀ ਉਸ ਸਮੇਂ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵੱਧ ਚੁੱਕਾ ਹੈ। ਚਾਰ ਜਾਫੀ ਤਿਆਰ ਹੈ। ਆਓ ਦੇਖਾਂਗੇ ਬਸ਼ੀਰ ਪਿੰਡ ਵਾਲਾ ਫਾਨਾ ਤੇ ਆਹ ਭਿੰਦੀ ਭਦੌੜ ਵਾਲਾ ਮੇਰੇ ਵੀਰੋ, ਜਿਸ ਗੱਭਰੂ ਨੇ ਕੋਸ਼ਿਸ਼ ਕੀਤੀ ਹੈ, ਮਨੀ ਧੂੜ ਦਾ ਇਸ਼ਾਰਾ ਹੈ ਤੇ ਨੰਬਰ ਇਸ ਸਮੇਂ ਧਾਵੀ ਦੇ ਵਾਸਤੇ ਜੁੜਦਾ ਹੋਇਆ ਹੈ। ਤੇ ਹੁਣ ਜਿਹੜਾ ਸਕੋਰ ਹੈ ਬਨੂੜ ਦੇ 18 ਤੇ ਮਾਣਕਾਂ ਦੇ 19 ਨੰਬਰ ਹੈ। ਬਹੁਤ ਚੋਟੀ ਦੀ ਟੱਕਰ ਆ, ਸਾਹਮਣੇ ਕਰਨ ਤਲਵੰਡੀ ਵਾਲਾ ਕਬੱਡੀ ਪਾਉਂਦਾ ਹੋਇਆ ਹੈ।
ਆਓ ਤਲਵੰਡੀ ਵਾਲਾ ਕਰਨ ਕਬੱਡੀ ਪਾਉਂਦਾ, ਇੱਕ ਨੰਬਰ ਫੌਜੀਆ ਹੋਲਡ ਆ, ਹੋਲਡ ਆ, ਤਾਂ ਹੀ 17 ਹੋ ਗਏ 18 ਤੋਂ, ਜਿਹੜੇ ਪਹਿਲੀ ਰੇਡ ਦਾ ਨੰਬਰ ਜਿਹੜਾ ਹੋਲਡ ਕੀਤਾ ਗਿਆ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਕੁੰਬੜਾ ਵਾਲਾ ਦੁੱਲਾ ਅੱਗੇ ਵੱਲ ਵਧਦਾ ਹੋਇਆ ਤੇ ਰਾਹ ਦੇ ਵਿੱਚ ਹੋਣੀ ਬੈਠੀ ਬੋਲੀ ਆਣ ਕੇ, ਦੁੱਲਿਆ ਵੇ ਟੋਕਰਾ ਚੁਕਾ ਦੇ ਆਣ ਕੇ। ਦੁੱਲੇ ਨੇ ਧਾਵਾ ਬੋਲ ਦਿੱਤਾ ਹੈ, ਫਾਨੇ ਵਰਗੇ ਖੜਿਆ, ਭਿੰਦੀ ਭਦੌੜ ਵਾਲਾ ਖੜਾ ਹੈ। ਹੁਣ ਵੇਖਾਂਗੇ ਧੰਮੂ ਵਰਗੇ ਖੜਿਆ, ਧੰਮੂ ਦਾ ਮੁਕਾਬਲਾ ਹੈ। ਇੱਕ ਪਾਸੇ ਦੁੱਲਾ, ਥੋੜੀ ਮੁੰਡੇ ਨੇ ਸੱਟ ਮਹਿਸੂਸ ਕੀਤੀ ਹੈ। ਬਾਬਾ ਨਾਨਕ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਣ ਇਹਨਾਂ ਬੱਬਰ ਸ਼ੇਰਾਂ ਨੂੰ। ਚੱਲ ਓਏ ਨੁਕਰਿਆ, ਪਾ ਕਬੱਡੀ।
ਲਓ ਨੁਕਰਾ ਮੇਰੇ ਲਈ ਚੌਥ ਪਿੰਡ ਵਾਲਾ, ਬੇਅੰਤ ਦੇਖੀਂ ਜਰਾ, ਠੀਕ ਹੈ ਗੱਭਰੂ।
ਠੀਕ ਹੈ, ਤਾੜੀ ਮਾਰ ਦਿਓ ਮੁੰਡੇ ਦੀ ਤੰਦਰੁਸਤੀ ਵਾਸਤੇ ਦਰਸ਼ਕ ਵੀਰਿਓ, ਕਿਉਂਕਿ ਤੁਹਾਡੇ 'ਚ ਰੱਬ ਵਸਦਾ ਹੈ, ਤੁਹਾਡੇ 'ਚ ਬਾਬਾ ਨਾਨਕ ਵਸਦਾ ਹੈ, ਤੁਹਾਡੇ 'ਚ ਬਾਬੇ ਨਾਨਕ ਦਾ ਸਾਥੀ ਬਾਲਾ ਵਸਦਾ ਹੈ, ਤੁਹਾਡੇ 'ਚ ਬਾਬੇ ਨਾਨਕ ਦਾ ਸਾਥੀ ਮਰਦਾਨਾ ਵਸਦਾ ਹੈ। ਤੁਸੀਂ ਬਾਬੇ ਨਾਨਕ ਦੀ ਸੋਚ ਬੈਠੇ ਹੋ, ਤੁਸੀਂ ਨੇ ਕਬੱਡੀ ਨੂੰ ਕੱਖਾਂ ਤੋਂ ਲੱਖਾਂ ਦੀ, ਲੱਖਾਂ ਤੋਂ ਕਰੋੜਾਂ ਦੀ, ਡਾਲਰਾਂ ਦੀ, ਪੌਂਡਾਂ ਦੀ, ਜਹਾਜ਼ਾਂ ਦੀ, ਗੱਡੀਆਂ ਦੀ ਬਣਾਤਾ। ਆਓ ਕਹਿੰਦੇ ਕਬੱਡੀ ਪੈ ਗਈ ਨੁਕਰੇ ਦੀ। ਤੇ ਚੌਥ ਪਿੰਡ ਹੈ, ਹਰਿਆਣੇ ਦੀ ਧਰਤੀ ਹੈ। ਅੱਜ ਕੱਲ ਹਰਿਆਣੇ ਦੀ ਚਰਚਾ ਵੀ ਕਬੱਡੀ ਦੇ ਵਿੱਚ ਵੱਡੀ ਆ। ਉਹ ਮੇਰੇ ਵੀਰੋ, ਦੁਨੀਆ ਦੇ ਵੱਡੇ ਮੱਲ ਹਰਿਆਣੇ ਦੇ ਪੈਦਾ ਕੀਤੇ ਆ। ਉਹ ਮੁਕਾਬਲਾ ਸਖਤ, ਪਰ ਨੰਬਰ ਜਿਹੜਾ ਨੁਕਰਾ ਆਪਣੀ ਟੀਮ ਲਈ ਜੋੜਦਾ ਹੋਇਆ। ਠਾਕੁਰ ਗੜ੍ਹੀਆ ਕਾਕਾ, ਕੱਦ ਮੇਰੇ ਵੀਰੋ 5.5 ਫੁੱਟ ਹੈ, ਪਰ ਕਬੱਡੀ ਦੇ ਵਿੱਚ ਕੱਦ ਮੁੰਡੇ ਦਾ ਵੱਡਾ ਉਹ ਸਵਾਨਿਆ ਛੇੜ ਕਹਾਣੀ।
ਆਓ ਸਾਹਮਣੇ ਕਾਕਾ ਕਹਿੰਦੇ ਠਾਕਰਗੜ੍ਹ ਦੀ ਧਰਤੀ ਦਾ ਮੇਰੇ ਮਿੱਤਰੋ, ਰੇਡ ਪਾਉਣ ਲਈ ਵਧਦਾ ਹੋਇਆ ਹੈ। ਕਦੇ ਗੱਲਾਂ ਹੋਈਆਂ ਮੇਰੇ ਮਿੱਤਰੋ ਰਾਮਿਆਂ ਵਾਲੇ ਕਾਕੇ ਦੇ ਜੱਫਿਆਂ ਦੀਆਂ, ਆਹ ਮਨਜੀਤ ਹੋਰਾਂ ਦੇ ਨਾਲ ਮੇਰੇ ਮਿੱਤਰੋ, ਪ੍ਰੇਮ ਹੋਰਾਂ ਦੇ ਨਾਲ ਬਹੁਤ ਤਕੜਾ ਖੇਡਿਆ ਹੈ। ਪਰ ਸਾਹਮਣੇ ਇਸ ਸਮੇਂ ਠਾਕਰਗੜ੍ਹ ਦੀ ਧਰਤੀ ਦਾ ਕਾਕਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਭਦੌੜ ਪਿੰਡ ਵਾਲਾ ਭਿੰਡੀ ਮੇਰੇ ਵੀ ਉਸ ਸਮੇਂ।
ਜਿਹੜੇ ਵਾਧੂ ਖੜੇ ਨੇ ਗਰਾਊਂਡ ਦੇ ਵਿੱਚ, ਬੇਨਤੀ ਹੈ ਯਾਰ, ਸਾਈਡ ਤੇ ਹੋ ਜਾਓ। ਦਰਸ਼ਕਾਂ ਦੀ ਮੰਗ ਹੈ, ਮੈਚ ਉਹਨਾਂ ਨੂੰ ਵੇਖ ਲੈਣ ਦਿਓ। ਜਿਹੜੇ ਵਾਧੂ ਨੇ ਬਹਿ ਜਾਓ, ਸਾਈਡ ਤੇ ਹੋ ਜਾਓ। ਅਗਲੀਆਂ ਦੋਨੋਂ ਟੀਮਾਂ ਆਹ ਮੈਚ ਦਾ ਸਮਾਂ ਥੋੜਾ ਰਹਿੰਦਾ ਹੈ। ਹਰਜੀਤ ਕਬੱਡੀ ਕਲੱਬ ਬਾਜਾਖਾਨਾ ਤੇ ਸ਼੍ਰੀ ਬੇਰ ਸਾਹਿਬ ਸੁਰਖਪੁਰ ਕਪੂਰਥਲੇ ਦੀ ਟੀਮ ਗਰਾਊਂਡ ਦੇ ਵਿੱਚ ਆਵੇ। ਆਸ਼ੂ ਤੇ ਆਓ ਸੰਦੀਪ ਗੁੱਜਰ ਦੀ ਟੱਕਰ ਹੈ। ਪੈਂਦੀਆਂ ਧੌਣਾਂ ਤੇ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਜੱਜ ਮੰਡੀਆਂ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਆਓ ਜੱਜ ਮੰਡੀਆਂ ਵਾਲਾ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ ਹੈ। ਗੁਰੂ ਤੇਗ ਬਹਾਦਰ ਕਬੱਡੀ ਕਲੱਬ ਜਰਮਨ ਤੋਂ ਸਾਡੇ ਜੱਗੀ ਝੰਡਾ ਬੰਨਾ ਜਰਮਨ ਵਾਲੇ, ਹੈਰੀ ਝੰਡਾ ਬੰਨਾ ਜਰਮਨ ਤੋਂ ਔਰ ਪੰਜਾਬੀ ਲੋਕ ਗਾਇਕ ਸੁਰਿੰਦਰ ਮਾਨ ਰਾਮਿਆਂ ਵਾਲੇ ਤੇ ਪ੍ਰਧਾਨ ਨਿਰਮਲ ਸਿੰਘ ਜੀ ਝੰਡਾ ਬੰਨਾ ਵਿਸ਼ੇਸ਼ ਤੌਰ ਤੇ ਅੱਜ ਦੇ ਕੱਪ ਲਈ ਵੱਡਾ ਰੋਲ ਹੈ। ਔਰ ਭਰਾ ਪੁੱਜਿਆ, ਦਿਲੋਂ ਸਤਿਕਾਰ, ਬਹੁਤ ਬਹੁਤ ਧੰਨਵਾਦ।
ਬਾਈ ਜੀ, ਜਿਹੜੀ ਸਕੂਲ ਵਾਲੀ ਟੈਂਕੀ ਆ, ਉਹ ਭਰ ਕੇ ਪਾਣੀ ਉੱਪਰ ਦੀ ਨਿਕਲ ਰਿਹਾ ਬਹੁਤ ਜ਼ਿਆਦਾ, ਮੋਟਰ ਬੰਦ ਕਰਨ ਦੀ ਕਿਰਪਾਲਤਾ ਕਰ ਦਿਓ।
ਪਾਣੀ ਵੇਸਟ ਜਾ ਰਿਹਾ ਹੈ। ਪਾਣੀ ਜਿਹੜਾ ਟੈਂਕੀ ਦਾ, ਉਹ ਬੇਨਤੀ ਹੈ ਮੋਟਰ ਬੰਦ ਕਰਿਓ। ਜੱਗੀ ਝੰਡਾ ਮੰਨਾ ਮੇਰੇ ਵੀਰੋ, ਗੁਰੂ ਤੇਗ ਬਹਾਦਰ ਕਬੱਡੀ ਕਲੱਬ ਜਰਮਨ ਵਾਲੇ ਭਰਾ ਪੁੱਜੇ ਹੈ। ਭਾਈ ਨੇ ਹੁਣ ਤੱਕ ਕਬੱਡੀ 'ਚ ਗੱਡੀਆਂ ਹੀ ਵੰਡੀਆਂ ਨੇ। ਕਬੱਡੀ ਨੇ ਮੇਰੇ ਵੀਰੋ ਆ ਰੋਮ ਰੋਮ ਵਿੱਚ ਵਾਸਾ ਕਬੱਡੀ ਦਾ। ਕਬੱਡੀ ਦਾ 4x4 promoter ਕਹਾਂਗੇ ਸਾਡਾ ਭਰਾ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪੁੱਜਿਆ। ਆਓ ਕਾਕਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਸਵਰਨਿਆ ਖੇਡ ਕਹਾਣੀ।
ਹਾਂ, ਕਾਕਾ ਕਹਿੰਦੇ ਮੇਰੇ ਠਾਕਰਗੜ੍ਹ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਿੱਖ ਦੌਲਤ ਵਾਲਾ ਕਾਕਾ ਖੜਾ ਹੈ, ਨਾਥ ਦਾ ਪੁੱਤਰ ਕਹਿੰਦੇ ਵੀ ਅੰਮ੍ਰਿਤਪਾਲ। ਆਹ ਕਾਕੇ ਸਿੱਖ ਦੌਲਤ ਦੇ ਤਰਾਸਿਆ ਹੈ। ਔਰ ਇਸੇ ਤਰ੍ਹਾਂ ਲਸਾੜੇ ਵਾਲੇ ਜੱਡੇ ਦਾ ਪੁੱਤ ਆਸ਼ੂ ਵੀ ਹੁਣ ਕਾਕੇ ਦੇ ਕੋਲ ਆ, ਉਹ ਵੀ ਤਰਾਸੂ। ਔਰ ਸਾਹਮਣੇ ਦੇਖੋ ਆਰਸੀ ਵਾਲਾ ਫਾਨਾ।
ਫਾਨਾ ਤਾਂ ਫਾਨੇ ਲਾਈ ਜਾਂਦਾ ਹੈ, ਫਾਨਾ ਤਾਂ ਫਾਨੇ ਲਾਈ ਜਾਂਦਾ ਹੈ। ਚੱਲ ਵੇ ਘੋੜਿਆ ਨੁਕਰਿਆ ਪਾ ਕਬੱਡੀ। ਸਾਹਮਣੇ ਹਰਿਆਣੇ ਵਾਲਾ ਨੁਕਰਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਸੁੱਖਾ ਵੀ ਜਾਫ ਲਾਈਨ ਦੇ ਵਿੱਚ ਲਾ ਗਿਆ। ਇੱਕ ਪਾਸੇ ਪ੍ਰਦੀਪ ਪ੍ਰੀਤ ਹੈ, ਆਹ ਪ੍ਰੀਤ ਹੈ, ਪਰ ਦੂਜੇ ਪਾਸੇ ਨੁਕਰਾ। ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਬਨੂੜ ਵਾਲਾ ਤੇ ਦੂਜੇ ਪਾਸੇ ਹਰਿਆਣੇ ਵਾਲਾ। ਪੱਬਾਂ ਤੇ ਨੱਚਦਾ ਆਉਂਦਾ ਹੈ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਮਿਲਖਿਆ ਭੱਜ ਕੇ ਲੈ ਆ ਪਾਣੀ ਦੀਆਂ ਬੋਤਲਾਂ, ਕਿਤੇ ਖਿਡਾਰੀ ਨਾ ਵਿੱਚ ਵੱਜ ਜੇ ਤੇਰੇ, ਖਿਡਾਰੀ ਨਾ ਵਿੱਚ ਵੱਜੇ।
ਹਾਂ ਜੀ, ਬੇਨਤੀ ਹੈ ਹਰਜੀਤ ਕਬੱਡੀ ਕਲੱਬ ਬਾਜਾਖਾਨਾ, ਗੁਰਦੁਆਰਾ ਸ੍ਰੀ ਬੇਰ ਸਾਹਿਬ ਕਬੱਡੀ ਕਲੱਬ ਸੁਰਖਪੁਰ, ਇਹ ਟੀਮਾਂ ਹੁਣ ਬਿਨਾਂ ਕਿਸੇ ਦੇਰੀ ਦੇ ਖੇਡ ਮੈਦਾਨ ਦੇ ਵਿੱਚ ਆ ਜਾਣ। ਅਗਲਾ ਮੈਚ ਖੇਡਣ ਲਈ ਬਾਜਾਖਾਨਾ ਤੇ ਬੇਰ ਸਾਹਿਬ, ਦੋਨਾਂ ਟੀਮਾਂ ਨੂੰ ਬੇਨਤੀ ਹੈ ਕਿ ਬਿਲਕੁਲ ਟਾਈਮ ਜਿਹੜਾ ਇਸ ਮੈਚ ਦਾ ਥੋੜਾ ਬਾਕੀ ਹੈ, ਦੋਨੋਂ ਟੀਮਾਂ ਨੇੜੇ ਆ ਜਾਣ। ਲਓ ਸਾਹਮਣੇ ਸੁੱਖਾ ਬਨੂੜ ਵਾਲਾ ਕਬੱਡੀ ਪਾਉਂਦਾ ਹੋਇਆ ਹੈ। ਆਓ ਕਹਿੰਦੇ ਅਰਜਨ ਢਿੱਲੋਂ ਦੇ ਪਿੰਡਾਂ ਦਾ ਗੱਭਰੂ ਭਿੰਡੀ ਭਦੌੜ ਵਾਲਾ ਕੋਸ਼ਿਸ਼ ਕਰਦਾ ਹੈ ਤੇ ਨੰਬਰ ਧਾਵੀ ਦਾ। ਆ ਚੱਲੇ ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ ਲਸਾਰੇ ਵਾਲੇ ਜਿੰਦਰੇ ਦਾ ਪੁੱਤ ਆਸ਼ੂ ਮੇਰੇ ਵੀਰੋ ਕਬੱਡੀ ਪਾਉਣ ਲਈ ਵਧਿਆ। ਚਾਰ ਜਾਫੀ ਤਿਆਰ।
ਸਾਹਮਣੇ ਕਹਿੰਦੇ ਆਸ਼ੂ ਲਸਾੜੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹੁਣ ਵੇਖਾਂਗੇ ਮੁਕਾਬਲਾ, ਬੱਲੇ ਬੱਲੇ ਹੋ ਗਈ। ਕਾਲਾ ਢੇਲਪੁਰ ਦੀ ਧਰਤੀ ਦਾ ਟਰਾਈ ਕਰਦਾ ਹੈ, ਪਰ ਦੂਜੇ ਪਾਸੇ ਮੁੰਡੇ ਦੇ ਸਰੀਰ ਤੇ ਖਾਧੀਆਂ ਖੁਰਾਕਾਂ ਤੇ ਵਿਰਸੇ 'ਚ ਮਿਲੀ ਕਬੱਡੀ ਨਜ਼ਰ ਆਉਂਦੀ ਆ। ਉਹ ਸੰਧੂਆ ਜਿੰਦਰੇ ਦਾ ਪੁੱਤ ਕਬੱਡੀ ਪਾ ਕੇ ਵਾਪਸ ਆ ਗਿਆ ਹੈ। ਕਬੱਡੀ ਪਾਉਣ ਦੇ ਲਈ ਕਾਕਾ ਫਿਰ ਅੱਗੇ ਵੱਲ ਵਧ ਚੁੱਕਿਆ ਹੈ ਤੇ ਦੂਜੇ ਪਾਸੇ ਰਿਸ਼ੂ ਧਨੌਰੀ ਵਾਲਾ, ਹਰਿਆਣੇ ਵਾਲਾ ਇੱਕ ਕੰਨੀ ਤੇ ਲੱਗਿਆ ਹੋਇਆ ਹੈ, ਸਫੀ ਵਰਗੇ ਲੱਗੇ ਹੋਏ ਆ, ਆਓ ਵੇਖਾਂਗੇ ਧੱਬੂ ਵਰਗੇ ਲੱਗੇ ਹੋਏ ਆ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ, ਸਮਾਂ ਦੱਸੂਗਾ। ਆਹ ਰਿਸ਼ੂ ਹੈ, ਪਰ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਕਬੱਡੀ ਪਾਉਣ ਦੇ ਲਈ ਕਰਨ ਤਲਵੰਡੀ ਰਾਏ ਵਾਲਾ ਫਿਰ ਅੱਗੇ ਵੱਲ ਵਧਦਾ ਹੋਇਆ।
ਆਓ ਕਰਨ ਕਹਿੰਦੇ ਤਲਵੰਡੀ ਰਾਏ ਦੀ ਧਰਤੀ ਦਾ ਮੇਰੇ ਵੀਰੋ ਉਸ ਸਮੇਂ ਵਧਿਆ ਹੋਇਆ ਹੈ। ਚਾਰ ਜਾਫੀ ਤੋਂ ਪ੍ਰੀਤ ਹੈ ਬਨੂੜ ਦੀ ਧਰਤੀ ਦਾ ਮੇਰੇ ਮਿੱਤਰੋ, ਨਾਲ ਮਨਜੀਤ ਆ ਹਰਿਆਣੇ ਵਾਲਾ ਜਿਵੇਂ ਕਹਿੰਦੇ ਮਿੱਤਰੋ, ਛੋਟਾ ਜਿਹਾ ਕੱਦ ਪਰ ਵੱਡਾ ਚੁੱਪ
ਹਾਏ ਰੱਬਾ, ਦਰਸ਼ਕੋ ਨਜ਼ਾਰਾ ਦਾ ਤਾੜੀ ਮਾਰ ਲਓ। ਹਰਿਆਣੇ ਵਾਲਾ, ਹਰਿਆਣੇ ਵਾਲੇ ਕਿਉਂ ਖੇਡਣ ਆਉਂਦੇ ਨੇ ਪੰਜਾਬ 'ਚ? ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵਧੀਆ ਖੇਡਦੇ ਨੇ ਨਾ, ਫਿਰ ਜਹਾਜ਼ ਦੀਆਂ ਸੀਟਾਂ ਤੇ ਪੰਜਾਬ ਤੋਂ ਬਹਿੰਦੇ ਆ, ਤਾਂ ਹੀ ਪੰਜਾਬ 'ਚ ਜ਼ੋਰ ਲਾਉਣ ਆਉਂਦੇ ਆ ਮੇਰੇ ਵੀਰੋ।
ਆਓ ਤਾਂ ਹੀ ਹਰਿਆਣੇ ਤੋਂ ਪੰਜਾਬ ਕਬੱਡੀ ਖੇਡਣ ਲਈ ਆਉਂਦੇ ਆ।
ਜਿਹੜਾ ਹੋਲਡ ਵਾਲਾ ਨੰਬਰ ਸੀ, ਉਹ ਜਾਫੀ ਨੂੰ ਦਿੱਤਾ ਗਿਆ ਹੈ। ਨੋਟ ਕਰ ਲਓ, ਹੋਲਡ ਵਾਲਾ ਨੰਬਰ ਜਾਫੀ ਆ ਵੀ ਹਰਿਆਣੇ ਵਾਲਾ, ਪਰ ਦੂਜੇ ਪਾਸੇ ਸੁੱਖਾ, ਇੱਕ ਪਾਸੇ ਬਨੂੜ ਵਾਲਾ। ਆਹ ਸੁੱਖਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਨੁਕਰਿਆ, ਪਾ ਕਬੱਡੀ। ਸੰਜੀਵ ਗੁੱਜਰ ਨੇ ਆਹ ਢੇਲਪੁਰੀਏ ਕਾਲੇ ਨਾਲ ਰਾਇ ਕੀਤੀ ਹੈ ਕਿ ਆਹ ਮੁੰਡੇ ਨੂੰ ਦੱਬਾਂਗੇ, ਆਹ ਮੁੰਡੇ ਨੂੰ ਫੜਾਂਗੇ। ਲੈ ਵੀ ਗੁੱਜਰਾ, ਤੇਰੀਆਂ ਸਕੀਮਾਂ ਕਿੰਨੀਆਂ ਕੁ ਚੱਲਣਗੀਆਂ, ਹੁਣ ਪਤਾ ਲੱਗੂਗਾ। ਇੱਕ ਪਾਸੇ ਨੁਕਰਾ ਤੇ ਦੂਜੇ ਪਾਸੇ ਬਈ ਵਾਹ, ਡਬਲ ਟੱਚ ਦਾ ਇਸ਼ਾਰਾ, ਨੰਬਰ ਨੁਕਰੇ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਚੱਲ ਓਏ ਗੱਭਰੂਆ, ਪਾ ਕਬੱਡੀ, ਸੁੱਖੇ ਦੀ ਕਬੱਡੀ।
ਆਓ ਸੁੱਖੇ ਦੀ ਕਬੱਡੀ ਮੇਰੇ ਵੀ ਉਸ ਸਮੇਂ ਖੇਡ ਮੈਦਾਨ 'ਚ ਪੈ ਗਈ ਹੈ। ਆਹ ਮੁੰਡੇ ਨੇ ਦੂਜੀ ਮੋੜਤੀ ਹੈ। ਆਹ ਮੁੰਡਾ ਲਗਾਤਾਰ ਗਰਮੀਆਂ ਦੇ ਸੀਜ਼ਨ ਵਿੱਚ ਮੇਰੇ ਮਿੱਤਰੋ ਬਹੁਤ ਟੌਪ ਦਾ ਖੇਡਿਆ। ਅੱਜ ਰਾਮਿਆਂ ਦੇ ਕਬੱਡੀ ਕੱਪ ਤੇ ਵੀ ਐਨ ਸਿਰੇ ਦੀਆਂ ਰੇਡਾਂ ਪਾ ਰਿਹਾ। ਹੁਣ ਦੇਖਾਂਗੇ ਇੱਕ ਬੰਨੇ ਧੰਮੂ ਕੋਟ ਸੁਖੀਏ ਵਾਲਾ ਔਰ ਦੂਸਰੇ ਬੰਨੇ ਆਹ ਸੁੱਖਾ, ਆ ਕੋਟ ਸੁਖੀਏ ਵਾਲੇ ਧੰਮੂ ਨੇ ਫੜ ਲਿਆ ਤੇ ਅਗਲੀ ਰੇਡ ਲਸਾੜੇ ਵਾਲੇ ਜਿੰਦਰ ਦੇ ਪੁੱਤ ਦੀ ਪੈ ਗਈ ਆ ਸੰਧੂਆ।
ਉਹ ਕਹਿੰਦੇ ਲਸਾੜੇ ਵਾਲੇ ਜਿੰਦਰੇ ਦਾ ਮੁੰਡਾ ਆਸ਼ੂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਅਗਲੀਆਂ ਦੋਨੋਂ ਟੀਮਾਂ ਨੂੰ ਬੇਨਤੀ ਹੈ, ਉਹ ਕਹਿੰਦੇ ਜੱਫਾ ਤਕੜਾ ਲੱਗਦਾ ਹੋਇਆ ਇੱਕ ਪਾਸੇ ਬਨੂੜ ਵਾਲਾ, ਪਰ ਫੈਸਲਾ ਨੰਬਰ ਜਾਫੀ ਦਾ ਹੈ। ਫੌਜੀ ਭੈਣੀਆਂ ਵਾਲਾ ਕਹਿੰਦਾ ਕਿ ਥੋੜੀ ਫੌਲ ਖੇਡ ਖੇਡੀ ਹੈ। ਤੇ ਫਿਰ ਬੇਨਤੀ ਹੈ, ਹਰਜੀਤ ਕਬੱਡੀ ਕਲੱਬ ਬਾਜਾਖਾਨਾ ਤੇ ਸ਼੍ਰੀ ਬੇਰ ਸਾਹਿਬ ਸੁਰਖਪੁਰ ਕਪੂਰਥਲੇ ਦੀ ਟੀਮ ਆ। ਇਹ ਟੀਮਾਂ ਜਿਹੜੀਆਂ ਦੋਨੋਂ ਗਰਾਊਂਡ ਦੇ ਵਿੱਚ ਆ ਜਾਓ। ਖਿਡਾਰੀ ਵੀਰੋ, ਗਰਾਊਂਡ ਵਿਹਲਾ ਹੋ ਜਾਊਗਾ, ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ ਯਾਰ। ਪਹਿਲਾਂ ਜਿਹੜਾ ਤੁਹਾਡਾ ਮੈਚ ਲੇਟ ਹੋ ਗਿਆ, ਚਲੋ ਕੋਈ ਗੱਲ ਨਹੀਂ, ਤੇ ਹੁਣ ਟਾਈਮ ਨਾਲ ਪਹੁੰਚ ਜਾਓ। ਆਹ ਮੈਚ ਦੀਆਂ ਥੋੜ੍ਹੇ ਜਿਹੇ ਮਿੰਟ ਜਿਹੜੇ ਬਾਕੀ ਹੈ, ਖਿਡਾਰੀਆਂ ਨੂੰ ਬੇਨਤੀ ਹੈ ਅਗਲੇ ਮੁਕਾਬਲੇ ਦੇ।
ਅਗਲੇ ਮੈਚ ਦੀਆਂ ਦੋਨੋਂ ਟੀਮਾਂ ਕਿਰਪਾ ਕਰਕੇ ਜਲਦੀ ਆ ਜਾਣ। ਬਾਜਾਖਾਨਾ ਤੇ ਬੇਰ ਸਾਹਿਬ ਦੀਆਂ ਟੀਮਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਜਲਦੀ ਆ ਜਾਣ। ਲਓ ਕਰਦੇ ਸਮੇਂ ਤਲਵੰਡੀ ਰਾਏ ਵਾਲਾ, ਦੂਸਰੇ ਬੰਨੇ ਸੰਦੀਪ ਗੁੱਜਰ ਹੈ। ਆਹ ਨੰਬਰ ਇਸ ਸਮੇਂ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਔਰ ਆਹ ਠਾਕਰਗੜ੍ਹ ਦੀ ਧਰਤੀ ਦਾ ਕਾਕਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੈ। ਕਦੇ ਗੱਲਾਂ ਹੋਈਆਂ ਕਾਹਲੀ ਸਾਲੀ ਤੇ ਬਲਵਿੰਦਰ ਸਿੰਘ ਕਾਕੇ ਦੀਆਂ ਮੇਰੇ ਮਿੱਤਰੋ। ਆਓ ਇਹਨੇ ਸਿਰਾ ਕੀਤਾ ਹੈ, ਪਰ ਆਹ ਇਸ ਸਮੇਂ ਠਾਕਰਗੜ੍ਹ ਦੀ ਧਰਤੀ ਦਾ ਕਾਕਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ, ਉਹ ਚਾਰਾਂ ਤੋਂ ਸਫੀ ਅਰਸੀਨ ਪਿੰਡ ਵਾਲਾ, ਨਾਲ ਦੇਖਾਂਗੇ ਮੰਨੂ ਮੇਰੇ ਮਿੱਤਰੋ। ਤੇ ਨੰਬਰ
ਅਗਲੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਓ ਭਰਾਵੋ, ਬੇਨਤੀ ਹੈ। ਹਰਜੀਤ ਕਬੱਡੀ ਕਲੱਬ ਬਾਜਾਖਾਨਾ ਤੇ ਸ਼੍ਰੀ ਬੇਰ ਸਾਹਿਬ ਸੁਰਖਪੁਰ ਕਪੂਰਥਲੇ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ। ਆਹ ਮੈਚ ਦਾ ਥੋੜ੍ਹਾ ਸਮਾਂ ਬਾਕੀ ਹੈ, ਖਿਡਾਰੀਆਂ ਨੂੰ ਬੇਨਤੀ ਹੈ ਭਰਾਵੋ, ਜਲਦੀ ਗਰਾਊਂਡ ਦੇ ਵਿੱਚ ਆ ਜਾਓ। ਆਹ ਆਸ਼ੂ ਹੈ, ਇੱਕ ਪਾਸੇ ਪ੍ਰੀਤ ਹੈ ਤੇ ਦੂਜੇ ਪਾਸੇ ਲਸਾੜੇ ਵਾਲਾ ਆਸ਼ੂ ਨੰਬਰ। ਇੱਕ ਇੱਕ ਕਬੱਡੀ ਬਾਕੀ ਹੈ, ਹਾਲੇ ਤੱਕ ਦੂਜੀਆਂ ਟੀਮਾਂ ਗਰਾਊਂਡ 'ਤੇ ਨਹੀਂ ਆਈਆਂ। ਭਰਾਵੋ, ਇਹ ਦੱਸੋ ਕਿ ਗਲਤੀ ਕੀ ਹੋ ਗਈ ਕਲੱਬ ਵਾਲਿਆਂ ਤੋਂ?
ਹਾਂਜੀ, ਨੋਟ ਕਰੋ, ਇਸ ਮੈਚ ਦੇ ਵਿੱਚੋਂ ਮਾਣਕ ਕਬੱਡੀ ਕਲੱਬ ਫਗਵਾੜਾ ਦੀ ਟੀਮ ਜੇਤੂ ਰਹੀ ਹੈ। ਸਾਡੇ ਦਰਮਿਆਨ ਸਿਕੰਦਰ ਗਰੁੱਪ ਸ਼ਾਹਕੋਟ ਤੋਂ ਭਰਾ ਪੁੱਜੇ ਹੈ, ਸਰਜੀਤ ਸਿੰਘ ਜੀ ਦਾਨੇਵਾਲ ਸ਼ਾਹਕੋਟ, ਹਮੇਸ਼ਾ ਢੰਡੋਵਾਲ, ਡਾਕਟਰ ਮੀਏਵਾਲ ਸਰਪੰਚ ਸਾਹਿਬ, ਪੱਟੀ ਸਰਪੰਚ ਜੀ, ਰਣਜੀਤ ਸਰਪੰਚ ਜੀ, ਜੱਸੀ ਪੂਨੀਆ, ਆਹ ਸਾਡੇ ਮੰਗਾ ਸਾਦਾ, ਰੂਪਲ ਮਹਿਤਪੁਰ, ਮਨਜਿੰਦਰ ਆਸਟ੍ਰੇਲੀਆ, ਸੀਤਾ ਬਾਲੋਕੀ ਸਰਪੰਚ, ਸਿੰਮਾ ਨਕੋਦਰ, ਗੱਗੂ ਪੰਜਾਬ ਪੁਲਿਸ, ਅਰਸ਼ ਸ਼ਾਹਕੋਟ, ਘੁੱਗਾ ਨਾਗਰਾ, ਰਾਜਾ ਮਲਸੀਆ, ਬਿੱਲਾ ਮਲਸੀਆ, ਗਗਨ ਔਜਲਾ ਨਕੋਦਰ ਤੇ ਸੈਮੀ ਸ਼ਾਹਕੋਟ। ਸਾਰੇ ਸਿਕੰਦਰ ਗਰੁੱਪ ਸ਼ਾਹਕੋਟ ਦੀ ਟੀਮ ਦਾ ਅੱਜ ਦੇ ਕੱਪ ਤੇ ਵੱਡੀ ਹਾਜ਼ਰੀ ਅੱਗੇ ਪੁੱਜਣ ਦੇ ਲਈ ਬਹੁਤ ਬਹੁਤ ਧੰਨਵਾਦ, thank you.
Harjeet kabaddi club Bajakhana.